ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰਾ ਨਾਂ ਸੋਨੀਆ ਹੈ। ਮੈਂ ਪਿੰਡ ਸਰਪੰਚ ਮਛਰਾਲੇ ਦੀ ਸਰਪੰਚਣੀ ਹਾਂ। ਮੈਨੂੰ ਦੂਸਰੀ ਵਾਰੀ ਸਰਪੰਚ ਬਣਨ ਦਾ ਮੌਕਾ ਮਿਲਿਆ। ਸੋ ਮੈਂ ਜੋ ਪਿੰਡ ਦੇ ਜਿਹੜੇ ਕੰਮ ਹੈ, ਉਹ ਵਧੀਆ ਤਰੀਕੇ ਨਾਲ ਕਰਾਂਗੀ। ਪਹਿਲਾਂ ਜਿਹੜੇ ਸਰਪੰਚ, ਉਹ ਵੀ ਸਾਡੇ ਕੋਲ ਵਧੀਆ ਕੰਮ ਕੀਤੇ ਹੈਗੇ ਆ ਅਤੇ ਅੱਗੇ ਵੀ ਅਸੀਂ ਵਧੀਆ ਕਰਨ ਦਾ ਮੌਕਾ ਜਿਹੜਾ ਦਿੱਤਾ ਜਾਏਗਾ, ਕਰਾਂਗੇ।
ਸੋ ਪਿਛਲੀ ਟਰਮ ਦੇ ਵਿੱਚ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਂਦੇ?
ਹਾਂਜੀ, ਇਹ ਇੱਕ ਸਾਡੇ ਆ ਸ਼ਮਸ਼ਾਨ ਘਾਟ ਹੈਗਾ, ਜਿਹੜਾ ਕਿ ਸਾਡੀ ਇੱਕ ਉਹ ਜਿੱਥੇ ਇਸ਼ਨਾਨ ਘਰ ਹੈਗਾ, ਉਹਦੇ 'ਤੇ ਜਿਹੜੇ ਛੱਤ ਪੈਣ ਵਾਲੀ ਹੈਗੀ ਆ, ਉਹ ਕਰਵਾਉਣਾ ਹੈਗਾ। ਫਿਰ ਸਾਡੇ ਆ ਗਲੀਆਂ ਨਾਲੀਆਂ, ਮੇਨ ਗਲੀ ਜਿਹੜੀ ਪਿੰਡ ਦੀ ਹੈਗੀ ਆ, ਅਤੇ ਉਹ ਬਣਵਾਉਣ ਵਾਲੀ ਹੈਗੀ ਆ। ਅਤੇ ਹੋਰ ਵੀ ਕਈ ਜਿਹੜੇ ਛੋਟੇ ਮੋਟੇ ਕੰਮ ਜਿਹੜੇ ਆ ਉਹ ਕਰਵਾ।
ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ ਤੋ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਸੋ ਉਹ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ।
ਹਾਂਜੀ।
ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ ਪਿੰਡ ਦੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਹੈ?
ਹਾਂਜੀ, ਅਸੀਂ ਇਹ ਪਿੰਡ ਦੇ ਨਿਕਲਦੇ ਹੀ ਅਸੀਂ ਪਾਰਕਿੰਗ ਬਣਾਈ ਹੋਈ ਆ। ਪਹਿਲਾਂ ਪਿਛਲੇ ਸਰਪੰਚੀ ਦੇ ਵਿੱਚ ਅਸੀਂ ਪਾਰਕਿੰਗ ਬਣਾਈ ਹੈਗੀ ਆ। ਸੋਹਣੇ ਫੁੱਲ ਬੂਟੇ ਵਿੱਚ ਲਗਾਏ ਹੋਏ ਆ, ਬੱਚੇ ਖੇਡਦੇ ਆ ਉੱਥੇ। ਹੋਰ ਅਸੀਂ ਖੇਡ ਦਾ ਮੈਦਾਨ ਵੀ ਉੱਥੇ ਬੱਚਿਆਂ ਨੂੰ ਲਾਇਆ, ਬਣਾਇਆ ਹੈਗਾ। ਫਿਰ ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕੀਤੀਆਂ, ਲਾਈਟਾਂ, ਸਾਡੇ ਪਿੰਡ ਵਿੱਚ ਬਹੁਤ ਵਧੀਆ ਜਿਹੜੇ ਕੰਮ ਕੀਤੇ ਗਏ ਦੇ ਆ, ਕੀਤੇ ਹੈਗੇ ਆ ਪਿਛਲੀ ਸਰਪੰਚੀ ਦੇ ਵਿੱਚ ਅਸੀਂ। ਅਤੇ ਲੋਕਾਂ ਨੇ ਸਾਨੂੰ ਮੁੜ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈਗਾ ਅਤੇ ਅਸੀਂ ਅੱਗੇ ਤੋਂ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਕੰਮ ਕਰਾਂਗੇ।
ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਦੀ ਐਜੂਕੇਸ਼ਨ ਦੇ ਬੱਚੇ ਬਹੁਤ ਵਧੀਆ ਹੈਗੀ ਆ, ਬੱਚੇ ਸਾਰੇ ਪੜ੍ਹ ਰਹੇ ਆ, ਵਧੀਆ ਕੋਰਸ ਕਰਦੇ ਪਏ ਹੈਗੇ ਆ। ਅਸੀਂ ਹਾਂ, ਜੇ ਕੋਈ ਬੱਚਾ ਕੋਈ ਗਰੀਬ ਆ, ਅਸੀਂ ਉਸਦੀ ਹੈਲਪ ਕਰਨ ਲਈ ਵੀ ਤਿਆਰ ਹੁੰਦੇ ਹਾਂ। ਜੇ ਕੋਈ ਸਾਡਾ ਕੋਈ ਪਿੰਡ ਦਾ ਹੈਗਾ, ਜੇ ਕੋਈ ਮਾੜਾ ਬੰਦਾ ਹੈਗਾ, ਉਹਦੀ ਹੈਲਪ ਕਰਨ ਵੀ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਰਹਾਂਗੇ ਉਹਨਾਂ ਦੀ। ਦੇਖੋ ਜੀ, ਸਾਡੇ ਸਕੂਲ ਇਸ ਪਿੰਡ ਵਿੱਚ ਤਾਂ ਨਹੀਂ ਹੈਗਾ, ਸਾਡੇ ਲਾਗੇ ਪਿੰਡ ਈਸੇਪੁਰ ਆ, ਨਿਆਮਤ ਆ, ਕੁਛ ਬੱਚੇ ਉੱਥੇ ਪੰਜਵੀਂ ਤੱਕ ਪੜ੍ਹਨ ਜਾਂਦੇ ਹੈਗੇ ਆ। ਅਤੇ ਜਿਹੜਾ ਹਾਈ ਸਕੂਲ ਆ ਸਾਡੇ ਬ੍ਰਹਮਪੁਰਾ ਹੈ, ਕੁਛ ਬੱਚੇ ਉੱਥੇ ਪੜ੍ਹਨ ਜਾਂਦੇ ਹੈਗੇ ਆ, ਵਧੀਆ ਕੋਰਸ ਵੀ ਹੈਗੇ ਆ ਉੱਥੇ, ਉੱਥੇ ਜਾਂਦੇ ਹੈਗੇ।
ਇਹ ਕੋਸ਼ਿਸ਼ ਨਹੀਂ ਕੀਤੀ ਪਿਛਲੀਆਂ ਪੰਚਾਇਤਾਂ ਨੇ ਕਿ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਤੇ ਹੋਣਾ ਚਾਹੀਦਾ ਲੱਗਦਾ?
ਹਾਂਜੀ, ਪੰਚਾਇਤੀ ਸਕੂਲ ਐਸੇ, ਪਰ ਹੁਣ ਬੱਚੇ ਨਾ ਹੋਣ ਕਰਕੇ ਥੋੜ੍ਹੇ ਬੱਚੇ ਸਾਡੇ, ਇੱਕ ਦੋ ਬੱਚਾ ਹੀ ਜਾਂਦਾ ਹੈਗਾ, ਜਿਹੜਾ ਲਾਗੇ ਪਿੰਡ ਲੋਕਾਂ ਨੇ ਦੂਸਰੇ ਸਕੂਲਾਂ 'ਚ ਪਾਏ ਦੇ ਆ। ਕੁਛ ਬੱਚੇ ਗਰੀਬਾਂ ਦੇ ਹੈਗੇ, ਉਹ ਜਾਂਦੇ ਆ ਈਸੇਪੁਰ ਅਤੇ ਨਿਆਮਤੇ ਵਿੱਚ ਹੀ ਜਾਂਦੇ ਹੈਗੇ ਆ।
ਮਤਲਬ ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਜ਼ਿਆਦਾ ਵਾ?
ਹਾਂਜੀ, ਹਾਂਜੀ, ਪ੍ਰਾਈਵੇਟ ਜ਼ਿਆਦਾ ਰੁਝਾਨ ਕਰਕੇ, ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈਗੀ, ਪਰ ਲੋਕ ਨਹੀਂ ਕਈ ਮੰਨਦੇ ਹੈਗੇ, ਠੀਕ ਨਹੀਂ।
ਜੀ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਲੋਕੀ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ ਨੇ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹ ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈ?
ਨਹੀਂ, ਸਾਡੇ ਪਿੰਡ ਬਿਲਕੁਲ ਜਾਇਜ਼ ਜਿਹੜੇ ਰਾਸ਼ਨ ਕਾਰਡ ਬਣੇ ਹੋਏ ਆ, ਸਾਰੇ ਹੀ ਜੋ ਜੋ ਲੈਣ ਯੋਗ ਆ, ਉਹਨਾਂ ਦੇ ਜਿਹੜਾ ਰਾਸ਼ਨ ਮਿਲ ਰਿਹਾ ਉਹਨਾਂ ਨੂੰ ਵਧੀਆ ਕਰਕੇ, ਕੋਈ ਵੀ ਜਿਹੜਾ ਬੇਨਜਾਇਜ਼ ਨਹੀਂ ਬਣਿਆ ਹੈਗਾ।
ਮਨਰੇਗਾ ਦੀ ਗੱਲ ਕਰੀਏ, ਜਿਹੜੇ ਯੋਗ ਲੋਕ ਹੁੰਦੇ ਆ ਮਨਰੇਗਾ ਦੇ ਵਿੱਚ ਰੁਜ਼ਗਾਰ ਦੇ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ, ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਾਡੇ ਵਧੀਆ ਕੀਤਾ ਸੀ, ਬੇਨਜਾਇਜ਼ ਕੋਈ ਵੀ ਉਪਰਾਲਾ ਨਹੀਂ ਕੀਤਾ। ਪਹਿਲਾਂ ਵੀ ਅਸੀਂ ਜਾਇਜ਼ ਹੀ ਜਿਹੜੇ ਮਨਰੇਗਾ ਵਿੱਚ ਕੰਮ ਕਰਵਾਇਆ, ਉਹ ਵਧੀਆ ਕਰਕੇ ਕਰਾਇਆ ਅਤੇ ਅਸੀਂ ਕੋਈ ਵੀ ਜਿਹੜਾ ਨਹੀਂ, ਜੋ ਜਿਸਦਾ ਬਣਦਾ ਹੱਕ ਉਸ ਨੂੰ ਹੀ ਦਿੱਤਾ ਹੈਗਾ।
ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਵਿੱਚ ਇੱਕ ਵਧੀਆ, ਮੈਂ ਕਹਿੰਦੀ ਹਾਂ ਅਸੀਂ ਬਹੁਤ ਲੱਕੀ ਪਿੰਡ ਆ। ਸਾਡੇ ਪਿੰਡ ਵਿੱਚ ਇੱਕ ਵੀ ਜਿਹੜਾ ਨਸ਼ੇ ਵਿਰੁੱਧ ਕੋਈ ਨਹੀਂ ਹੈਗਾ। ਸਾਨੂੰ ਉਹਦਾ ਸਰਟੀਫਿਕੇਟ ADC ਜਿਹੜਾ ਉਹਨਾਂ ਨੇ ਸਨਮਾਨਿਤ ਕੀਤਾ ਹੈਗਾ। ਸਾਡੇ ਲਾਗੇ ਸਾਗੇ ਦੇ ਪਿੰਡਾਂ ਵਿੱਚ ਸਾਡੇ ਪਿੰਡ ਦਾ ਨਾਂ ਆਇਆ ਸੀ ਅਤੇ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ, ਆਪਣੇ ਪਿੰਡ ਦੀ ਬਹੁਤ ਧੰਨਵਾਦੀ ਹਾਂ ਸਰ।
ਮਤਲਬ ਬਿਲਕੁਲ ਤੁਹਾਡਾ ਪਿੰਡ ਸਾਫ਼ ਆ, ਕੋਈ ਇੱਦਾਂ ਨਸ਼ੇ ਵਾਲਾ ਕੋਈ ਕੇਸ ਨਹੀਂ ਹੈ?
ਨਹੀਂ, ਇਹੋ ਜਿਹਾ ਕੋਈ ਨਹੀਂ ਹੈਗਾ।
ਸੋ ਸਰਪੰਚ ਸਾਹਿਬ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਉਹ ਸਾਨੂੰ ਬਹੁਤ ਸਹਿਯੋਗ ਦਿੰਦੇ ਹੈਗੇ, ਬਹੁਤ ਵਧੀਆ। ਸਾਡੇ ਪਿੰਡ ਦੇ ਨੌਜਵਾਨ ਬਹੁਤ ਵਧੀਆ ਹੈ। ਜਦੋਂ ਵੀ ਉਹਨਾਂ ਨੂੰ ਕੋਈ ਕਹੀਏ, ਉਹ ਸਾਡੇ ਨਾਲ ਸਹਿਮਤ ਹੁੰਦੇ ਆ, ਨਾਲ ਤੁਰਦੇ ਆ, ਸਾਡੇ ਨਾਲ ਕੰਮ ਨਾਲ ਹੋ ਕੇ ਕਰਵਾਉਂਦੇ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾਉਂਦੇ ਹੈਗੇ।
ਕੱਚੇ ਕੋਠਿਆਂ ਦੀ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਸੋ ਕਿੰਨੇ ਨਵੇਂ ਫਾਰਮ ਭਰੇ ਗਏ?
ਦੇਖੋ ਜੀ, ਸਾਡੇ ਪਹਿਲਾਂ ਹੁਣ ਅਸੀਂ ਭਰੇ ਆ ਦੋ ਤਿੰਨ ਫਾਰਮ ਜਿਹੜੇ ਭਰੇ ਹੈਗੇ ਆ, ਜਿਹੜੇ ਬੇਨਜਾਇਜ਼। ਇੱਕ ਤਾਂ ਸਾਡੇ ਹੈਂਡੀਕੈਪਟ ਆ, ਇੱਕ ਜਿਹੜੇ ਕੱਚੇ ਕੋਠੇ ਬਿਲਕੁਲ ਜਿਹਨਾਂ ਦੇ ਘਰੇ ਡਿੱਗੇ ਡੁੱਗੇ ਦੇ ਹੈਗੇ ਆ, ਦੋ ਤਿੰਨ ਕੋਠੇ ਹੈਗੇ ਆ ਜਿਹੜੇ ਅਸੀਂ ਭਰੇ ਹੈਗੇ ਆ। ਅਜੇ ਮਿਲੀ ਹੈ ਨਹੀਂ ਗ੍ਰਾਂਟ ਹੈਗੀ, ਪਰ ਫਾਰਮ ਜ਼ਰੂਰ ਭਰ ਕੇ ਦਿੱਤੇ ਹੈਗੇ ਆ ਜੇ।
ਮਤਲਬ ਆਈ ਵੀ ਕੋਈ ਨਹੀਂ, ਮਤਲਬ ਕੋਈ ਪਿਛਲੇ ਭਰੇ ਹੋਣ, ਕੋਈ ਨਵੀਂ ਆਈ ਹੋਵੇ?
ਨਹੀਂ, ਪਿਛਲੇ ਵੀ ਨਹੀਂ ਹੈ ਆਈ ਹੈਗੀ। ਪਿਛਲੀ ਜਾਣੇ ਇੱਕ ਜਣੇ ਨੂੰ ਆਈ ਸੀ, ਉਹ ਅਸੀਂ ਦੇ ਤੀ ਜਿਹਨਾਂ ਦੀ ਬਣਦੀ ਹੈਗੀ। ਹਾਂਜੀ।
ਸੋ ਤੁਹਾਡੇ ਪਿੰਡ 'ਚ ਲਗਭਗ ਲੋਕਾਂ ਗਰੀਬੀ ਹੇਠਾਂ ਤੋਂ ਉੱਪਰ ਹੀ ਆ ਲੋਕ ਤੇ ਨੀਚੇ ਨਹੀਂ ਗਏ?
ਹਾਂਜੀ ਹਾਂਜੀ, ਠੀਕ ਨਹੀਂ ਹੈ ਆ ਕੁਛ ਜਿਹੜੇ ਚਾਰ ਪੰਜ ਘਰ ਹੈਗੇ ਜਿਹੜੇ ਬਿਲਕੁਲ ਵਿਚਾਰੇ ਜਿਹੜੇ ਨਹੀਂ ਹੈਗੇ, ਉਹਨਾਂ ਦੇ ਹੁਣ ਅਸੀਂ ਫਾਰਮ ਭਰੇ ਹੈਗੇ ਆ, ਅਤੇ ਜਿਹੜੇ ਬਾਕੀ ਠੀਕ ਆ, ਜਿਹੜੇ ਨਹੀਂ।
ਜੀ ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਆ, ਉਹ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਮੇਰੇ ਪਿੰਡ ਵਿੱਚ ਕੋਈ ਵੀ ਐਸੀ ਧੜੇਬਾਜ਼ੀ ਵਾਲੀ ਗੱਲ ਕੋਈ ਨਹੀਂ ਹੈਗੀ ਆ। ਪਿਛਲੇ ਟਰਮ ਦੇ ਵਿੱਚ ਵੀ ਜੋ ਵੀ ਸੈਂਟਰ ਗੌਰਮੈਂਟ ਦੀ ਕੋਈ ਵੀ ਸਹੂਲਤ ਆਈ ਆ, ਉਹ ਅਸੀਂ ਦਿੱਤੀ ਹੈਗੀ ਆ ਅਤੇ ਅੱਗੇ ਵੀ ਜੋ ਵੀ ਆਏਗੀ, ਉਹ ਉਹਨਾਂ ਨੂੰ ਹੀ ਦਿੱਤੀ ਜਾਏਗੀ, ਜੋ ਬਣਦੀ ਆ ਉਹਨਾਂ ਨੂੰ ਹੀ ਦਿੱਤੀ ਜਾਵੇਗੀ।
ਸੋ ਇੱਕ ਮਹਿਲਾ ਸਰਪੰਚ ਹੋਣ ਦੇ ਨਾਤੇ ਬਾਕੀ ਮਹਿਲਾ ਨੂੰ ਜਿਹੜਾ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸੰਦੇਸ਼ ਚਾਹੁੰਦੀ ਹਾਂ ਕਿ ਜੋ ਜਿਸ ਮਹਿਲਾ ਨੂੰ ਵੀ ਸਰਪੰਚੀ ਦਾ ਅਹੁਦਾ ਮਿਲਿਆ, ਉਹ ਵਧੀਆ ਕਰਕੇ ਕਰੇ, ਆਪਣੇ ਪਿੰਡ ਦੀ ਬਿਹਤਰੀ ਵਾਸਤੇ ਜੋ ਵੀ ਕੰਮ ਆ ਉਹਨੂੰ ਅੱਗੇ ਆ ਕੇ ਅਗਾਂਹ ਵਧੂ ਕੰਮ ਕਰੇ ਆਣ ਕੇ ਅਤੇ ਵਧੀਆ ਕਰਕੇ ਕਰੇ, ਆਪਣੇ ਪਿੰਡ ਦਾ ਵਿਕਾਸ ਕਰੇ। ਵਿਕਾਸ ਪੱਖੀ ਜਿਹੜਾ ਆ ਉਹਨੂੰ ਚੰਗੇ ਕੰਮ ਵਿੱਚ ਆਪਣਾ ਜਿਹੜਾ ਦੇਣਾ ਚਾਹੀਦਾ, ਟਾਈਮ ਦੇਣਾ ਚਾਹੀਦਾ, ਠੀਕ ਹੈ।
ਤੁਸੀਂ ਹੁਣ ਕਿਹੜਾ ਪਹਿਲ ਦੇ ਆਧਾਰ ਦੇ ਵਿੱਚ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਹੁਣ ਪਹਿਲਾਂ ਤਾਂ ਇਹ ਸਾਡੀ ਮੇਨ ਗਲੀ ਹੈਗੀ ਹੈ, ਜਿਹੜੀ ਸਾਰੀ ਪਿੰਡ ਦੇ ਵੜਦੇ ਹੀ ਸਾਰੀ ਜਿਹੜੀ ਸੜਕ ਟੁੱਟੀ ਹੋਈ ਆ, ਉਹ ਅਸੀਂ ਪਹਿਲਾਂ ਬਣਵਾਵਾਂਗੇ, ਉਹਦੇ ਤੋਂ ਬਾਅਦ ਹੀ ਹੋਰ ਕੋਈ ਕੰਮ ਕਰਾਂਗੇ।
ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਦੂਸਰੀ ਵਾਰੀ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਮੇਰੇ ਪਿੰਡ ਵਾਲਿਆਂ ਨੂੰ ਮੈਸੇਜ ਦੇਣਾ ਇਹ ਚਾਹੁੰਦੀ ਹਾਂ ਕਿ ਤੁਸੀਂ, ਮੈਂ ਇਕੱਲੀ ਸਰਪੰਚਆਣੀ ਨਹੀਂ ਹੈਗੀ, ਮੇਰਾ ਪਿੰਡ ਸਾਰਾ ਹੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ, ਉਹ ਸਾਰੇ ਸਰਪੰਚ ਹੀ ਆ। ਜੋ ਵੀ ਤੁਸੀਂ ਮੈਨੂੰ ਕਹਿਣਗੇ, ਮੈਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੀ ਔਰ ਤੁਹਾਡੀ ਪੂਰੀ ਤਰ੍ਹਾਂ ਸੇਵਾ ਨਿਭਾਵਾਂਗੀ। ਧੰਨਵਾਦ।